ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਪਨੀਰ ਦੀ ਮਠਿਆਈ ਹਲਵਾਈ ਸਟਾਈਲ, ਜਿਹਦੇ ਵਾਸਤੇ ਆਪਾਂ ਪਾਈਆ ਆਪਾਂ ਪਨੀਰ ਲਿੱਤਾ ਢਾਈ ਸੌ ਗ੍ਰਾਮ। ਇਹਨੂੰ ਹੁਣ ਆਪਾਂ ਕਟਿੰਗ ਕਰ ਦਾਂਗੇ। ਦੇਖੋ ਜੀ, ਇਹ ਮਠਿਆਈ ਬਹੁਤ ਸੌਖੇ ਤਰੀਕੇ ਨਾਲ ਬਣਦੀ ਹੈ, ਬਣਦੀ ਬਹੁਤ ਜਲਦੀ ਹੈ, ਜ਼ਿਆਦਾ ਟਾਈਮ ਹੀ ਨਹੀਂ ਲੱਗੇਗਾ। ਪਨੀਰ ਦੀ ਇਸ ਤਰ੍ਹਾਂ ਆਪਾਂ ਪਹਿਲਾਂ ਕਟਿੰਗ ਕਰਾਂਗੇ। ਪਨੀਰ ਦੀ ਆਪਾਂ ਕਟਿੰਗ ਕਰ ਲਿੱਤੀ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੱਪ ਆਪਾਂ ਕੋਕੋਨਟ ਪਾਊਡਰ। ਆ ਦੇਖੋ, ਦੇਖੋ ਜੀ, ਇਹ ਕੋਕੋਨਟ ਪਾਊਡਰ ਵੀ ਢਾਈ ਸੌ ਗ੍ਰਾਮ ਹੈ। ਆ ਦੇਖੋ, ਇਹ ਆਪਾਂ ਮਿਣ ਕੇ ਸਾਰੀ ਬਰੋਬਰ ਦੀ ਮਾਤਰਾ ਪਾਉਂਦੇ ਪਏ ਹਾਂ। ਆਹ ਦੇਖੋ ਜੀ, ਢਾਈ ਸੌ ਗ੍ਰਾਮ ਦਾ ਕੱਪ ਹੈ। ਹੁਣ ਆਪਾਂ ਇਹਦੇ ਵਿੱਚ ਮਿਣ ਕੇ ਪਾਵਾਂਗੇ ਆਪਾਂ ਚੀਨੀ। ਚੀਨੀ ਆਪਾਂ ਘੱਟ ਵੱਧ ਕਰ ਸਕਦੇ ਹਾਂ। ਇੱਕ ਕੱਪ ਆਪਾਂ ਚੀਨੀ ਦਾ ਪਾਵਾਂਗੇ। ਹਾਫ ਕੱਪ ਆਪਾਂ ਮਲਾਈ ਪਾਵਾਂਗੇ। ਮਲਾਈ ਆਪਾਂ ਤਾਜ਼ੀ ਪਾਣੀ ਹੈ। ਆਹ ਦੇਖੋ, ਦੇਖੋ ਜੀ, ਜਿੰਨੀ ਆਪਾਂ ਚੀਨੀ ਪਾਈ ਹੈ, ਜਿੰਨਾ ਆਪਾਂ ਕੋਕੋਨਟ ਪਾਊਡਰ ਪਾਇਆ, ਉਸ ਤੋਂ ਆਪਾਂ ਅੱਧਾ ਆਪਾਂ ਮਲਾਈ ਦਾ ਕੱਪ ਪਾਇਆ। ਆਹ ਦੇਖੋ, ਇੱਕ ਸੌ ਪੱਚੀ ਮਿਲੀ ਦਾ ਕੱਪ ਹੈ। ਇਹ ਆਪਾਂ ਅੱਧਾ ਕੱਪ ਆਪਾਂ ਮਲਾਈ ਪਾਈ ਹੈ, ਯਾਨੀ ਕਿ ਆਪਾਂ ਹਾਫ ਅੱਧੀ ਪਾਉਣੀ ਹੈ, ਹਾਫ ਕੱਪ ਪਾਣਾ। ਇੱਕ ਕੱਪ ਆਪਾਂ ਦੁੱਧ ਦਾ ਪਾਵਾਂਗੇ। ਦੁੱਧ ਦੇਖੋ ਜੀ ਆਪਾਂ ਤਾਜ਼ਾ ਪਾਣਾ, ਕੋਸਾ ਦੁੱਧ ਪਾਣਾ, ਠੰਡਾ ਦੁੱਧ ਨਹੀਂ ਪਾਣਾ। ਇਹਨੂੰ ਹੁਣ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੰਦੇ ਹਾਂ। ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਸਾਰਾ ਮਿਕਸ ਕਰ ਦਿੱਤਾ। ਹੁਣ ਆਪਾਂ ਦਸ ਮਿੰਟ ਵਾਸਤੇ ਇਹਨੂੰ ਆਪਾਂ ਰੈਸਟ ਤੇ ਰੱਖ ਦਿੰਦੇ ਹਾਂ। ਉਸ ਤੋਂ ਬਾਅਦ ਇਹਨੂੰ ਆਪਾਂ ਗ੍ਰਾਈਂਡ ਕਰਾਂਗੇ। ਦੇਖੋ ਜੀ, ਹੁਣ ਆਪਾਂ ਚੈੱਕ ਕਰ ਲੈਂਦੇ ਹਾਂ, ਦਸ ਮਿੰਟ ਹੋ ਚੁੱਕੇ ਆ। ਆਹ ਦੇਖੋ, ਹੁਣ ਆਪਾਂ ਇਹਨੂੰ ਮਿਕਸੀ ਵਾਲੇ ਜੱਗ 'ਚ ਪਾਉਂਦੇ ਹਾਂ।
ਇਹਨੂੰ ਹੁਣ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਆਹ ਦੇਖੋ ਜੀ, ਆਪਾਂ ਗ੍ਰਾਈਂਡ ਕਰ ਲਿੱਤਾ। ਇਹ ਇੱਕ ਖੋਏ ਦੀ ਤਰ੍ਹਾਂ ਬਣ ਗਿਆ। ਦੇਖੋ ਜੀ, ਆਹ ਦੇਖੋ, ਇਹਦੇ ਵਿੱਚ ਆਪਾਂ ਚਾਰ ਆਪਾਂ ਹਰੀ ਇਲਾਇਚੀ ਪਾਈ ਹੈ, ਮੈਂ ਦਿਖਾਣਾ ਭੁੱਲ ਗਈ ਸੀ। ਹਰੀ ਇਲਾਇਚੀ ਪਾ ਕੇ ਆਪਾਂ ਉਹ ਗ੍ਰਾਈਂਡ ਕੀਤੀ ਹੈ ਨਾਲ। ਹੁਣ ਆਪਾਂ ਕੜਾਈ ਨੂੰ ਰੱਖਿਆ ਹੈ ਗੈਸ ਤੇ, ਗੈਸ ਨੂੰ ਬਿਲਕੁਲ ਸਲੋ ਕੀਤਾ ਹੈ ਗੈਸ ਨੂੰ। ਆਹ ਦੇਖੋ, ਇਹਨੂੰ ਹੁਣ ਆਪਾਂ ਕੜਾਈ ਦੇ ਵਿੱਚ ਪਾ ਦਿੱਤਾ। ਇਹਨੂੰ ਹੁਣ ਆਪਾਂ ਮੀਡੀਅਮ ਗੈਸ ਤੇ ਆਪਾਂ ਇਹਨੂੰ ਸੁਕਾਵਾਂਗੇ। ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਮਠਿਆਈ ਬਣਦੀ। ਆਪਾਂ ਮਾਰਕੀਟ ਚੋਂ ਲੈ ਕੇ ਆਨੇ, ਪਤਾ ਨਹੀਂ ਉਹਦੇ ਵਿੱਚ ਕੀ ਪਾਇਆ ਹੁੰਦਾ, ਕੀ ਨਹੀਂ ਪਾਇਆ ਹੁੰਦਾ। ਤਾਜ਼ੀ ਘਰ ਦੀ ਫਰੈਸ਼ ਆਪਾਂ ਮਠਿਆਈ ਬਣਾਉਂਦੇ ਪਏ ਆ। ਆਹ ਦੇਖੋ, ਹੁਣ ਆਪਾਂ ਇਹਨੂੰ ਸੁਕਾ ਲਵਾਂਗੇ, ਜਿੱਦਾਂ ਆਪਾਂ ਦੁੱਧ ਸੁਕਾਈਦਾ, ਖੋਇਆ ਮਾਰਦੇ ਆ, ਉਸੇ ਤਰ੍ਹਾਂ। ਆਹ ਦੇਖੋ, ਨਾਲ ਦੀ ਨਾਲ ਆਪਾਂ ਹਿਲਾਉਂਦੇ ਰਵਾਂਗੇ। ਆਹ ਦੇਖੋ ਜੀ, ਇਸੇ ਤਰ੍ਹਾਂ ਆਪਾਂ ਨਾਲ ਦੀ ਨਾਲ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਦੇਖੋ ਜੀ, ਜੇਕਰ ਇਹ ਕੜਾਈ ਨੂੰ ਚਿਪਕਣ ਲੱਗ ਜਾਵੇ ਤਾਂ ਤੁਸੀਂ ਇੱਕ ਚਮਚ ਦੇਸੀ ਘਿਓ ਦਾ ਪਾ ਲੈਣਾ। ਆਹ ਦੇਖੋ, ਵੈਸੇ ਹਜੇ ਤਾਂ ਬਿਲਕੁਲ ਨਹੀਂ ਨਾਲ ਚਿਪਕ ਰਿਹਾ, ਕੜਾਈ ਦੇ ਨਾਲ ਨਹੀਂ ਲੱਗ ਰਿਹਾ। ਇਹਨੂੰ ਹੁਣ ਆਪਾਂ ਸੁਕਾ ਲਵਾਂਗੇ, ਜਿਵੇਂ ਖੋਇਆ ਆਪਾਂ ਮਾਰਦੇ ਹਾਂ। ਆਹ ਦੇਖੋ ਜੀ, ਇਸੇ ਤਰ੍ਹਾਂ ਆਪਾਂ ਸੁਕਾ ਲਵਾਂਗੇ। ਇਹਦੀ ਆਪਾਂ ਪੇੜੇ ਤਿਆਰ ਕਰਾਂਗੇ, ਚਾਹੇ ਆਪਾਂ ਬਰਫੀ ਬਣਾ ਲਓ, ਚਾਹੇ ਪੇੜੇ ਬਣਾ ਲਓ, ਕੁਝ ਵੀ ਆਪਾਂ ਬਣਾ ਸਕਦੇ ਹਾਂ। ਆਹ ਦੇਖੋ, ਬਸ ਦੋ ਕੁ ਮਿੰਟ ਤੱਕ ਆਪਾਂ ਹੋਰ ਥੋੜਾ ਜਿਹਾ ਸੁਕਾਵਾਂਗੇ, ਕਿਉਂਕਿ ਆਪਾਂ ਇਹਦੇ ਪੇੜੇ ਤਿਆਰ ਕਰਨੇ ਆ। ਆਹ ਦੇਖੋ, ਬਸ ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਵੀ ਬਸ ਆਪਾਂ ਕੜਾਈ ਦੇ ਨਾਲ ਆਪਾਂ ਚਿਪਕਣ ਨਹੀਂ ਦੇਣਾ। ਆਹ ਦੇਖੋ ਜੀ, ਖੋਏ ਨੂੰ ਆਪਾਂ ਪੂਰੀ ਤਰ੍ਹਾਂ ਆਪਾਂ ਸੁਕਾ ਲਿੱਤਾ। ਆਹ ਦੇਖੋ, ਗੈਸ ਨੂੰ ਹੁਣ ਆਪਾਂ ਬੰਦ ਕਰ ਦਿੰਨੇ ਆ। ਇਹਨੂੰ ਹੁਣ ਆਪਾਂ ਪਲੇਟ ਦੇ ਵਿੱਚ ਆਪਾਂ ਕੱਢ ਲੈਂਦੇ ਹਾਂ। ਆਹ ਦੇਖੋ, ਦੇਖੋ ਜੀ, ਅੱਗੇ ਤਿਉਹਾਰ ਵਗੈਰਾ ਆਉਂਦੇ ਪਏ ਆ, ਘਰ ਦੀ ਮਠਿਆਈ ਸ਼ੁੱਧ ਹੁੰਦੀ ਹੈ। ਆਹ ਦੇਖੋ, ਇਹਨੂੰ ਹੁਣ ਆਪਾਂ ਠੰਡਾ ਕਰਕੇ ਫਿਰ ਆਪਾਂ ਇਹਦੇ ਪੇੜੇ ਤਿਆਰ ਕਰਾਂਗੇ। ਆਹ ਦੇਖੋ ਜੀ, ਪਲੇਟ ਦੇ ਵਿੱਚ ਆਪਾਂ ਖੋਇਆ ਤਿਆਰ ਕਰਕੇ ਪਨੀਰ ਦਾ ਆਪਾਂ ਕੱਢ ਲਿੱਤਾ। ਹੁਣ ਆਪਾਂ ਇਹਨੂੰ ਦਸ ਮਿੰਟ ਵਾਸਤੇ ਆਪਾਂ ਰੈਸਟ ਤੇ ਰੱਖਦੇ ਹਾਂ। ਉਸ ਤੋਂ ਬਾਅਦ ਇਹਦੇ ਆਪਾਂ ਪੇੜੇ ਤਿਆਰ ਕਰਾਂਗੇ। ਆਹ ਦੇਖੋ ਜੀ, ਠੰਡਾ ਆਪਾਂ ਕਰ ਲਿੱਤਾ ਹੈ। ਆਹ ਦੇਖੋ, ਆਹ ਦੇਖੋ ਜੀ, ਪੇੜਿਆਂ ਵਾਸਤੇ ਆਪਾਂ ਪਨੀਰ ਦਾ ਡੋ ਬਣਾ ਕੇ ਆਪਾਂ ਤਿਆਰ ਕਰ ਲਿੱਤਾ ਹੈ, ਠੰਡਾ ਹੋ ਚੁੱਕਿਆ ਹੈ। ਆਹ ਲਿੱਤਾ ਜੀ ਆਪਾਂ ਕੋਕੋਨਟ ਪਾਊਡਰ। ਇਹ ਹੁਣ ਆਪਾਂ ਪੇੜੇ ਤਿਆਰ ਕਰਕੇ ਉੱਪਰੋਂ ਦੀ ਆਪਾਂ ਕੋਕੋਨਟ ਪਾਊਡਰ ਲਗਾਵਾਂਗੇ। ਆਹ ਦੇਖੋ, ਇਸ ਤਰ੍ਹਾਂ ਆਪਾਂ ਕੋਕੋਨਟ ਪਾਊਡਰ ਉੱਪਰ ਦੀ ਲਗਾ ਲਾਂਗੇ। ਦੇਖੋ ਜੀ, ਇਹ ਵਾਲੀ ਮਠਿਆਈ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ, ਘਰ ਦੀ ਫਰੈਸ਼ ਤਾਜ਼ਾ ਮਠਿਆਈ ਹੈ। ਤੁਹਾਨੂੰ ਮੈਂ ਬਾਰ-ਬਾਰ ਕਹਿ ਰਹੀ ਹਾਂ, ਜ਼ਰੂਰ ਟਰਾਈ ਕਰਕੇ ਦੇਖਿਓ, ਤਿਉਹਾਰ ਵਗੈਰਾ ਆ ਰਹੇ ਆ। ਦੇਖੋ ਜੀ, ਇਹਦੇ ਵਿੱਚ ਆਪਾਂ ਬਿਲਕੁਲ ਘਿਓ ਨਹੀਂ ਪਾਇਆ ਗਾ, ਸਿਰਫ ਆਪਾਂ ਦੁੱਧ ਤੇ ਮਲਾਈ ਜ਼ਰੂਰ ਪਾਈ ਹੈ। ਉਹਦੇ ਨਾਲ ਦੇਖੋ ਜੀ ਕਿ ਕਾਫੀ ਜ਼ਿਆਦਾ ਆਇਲ ਆ ਰਿਹਾ ਹੱਥਾਂ ਨਾਲ। ਆਹ ਦੇਖੋ ਜੀ, ਇਸੇ ਤਰ੍ਹਾਂ ਆਪਾਂ ਸਾਰੇ ਆਪਾਂ ਪੇੜੇ ਆਪਾਂ ਬਣਾ ਕੇ ਤਿਆਰ ਕਰ ਲਾਂਗੇ। ਦੇਖੋ ਜੀ, ਪਨੀਰ ਦੇ ਪੇੜੇ ਬਣ ਕੇ ਤਿਆਰ ਹੈ। ਹੁਣ ਆਪਾਂ ਇਹਦੇ ਉੱਪਰ ਲਗਾਉਂਦੇ ਆ ਡਰਾਈ ਫਰੂਟ। ਡਰਾਈ ਫਰੂਟ 'ਚ ਆਪਾਂ ਲਗਾਵਾਂਗੇ ਦੇਖੋ ਜੀ ਪਿਸਤਾ। ਆਹ ਦੇਖੋ, ਇਹ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਉੱਪਰੋਂ ਲਗਾ ਰਹੇ ਹਾਂ। ਆਪਾਂ ਸਾਰੇ ਜਿਹੜੇ ਆਪਾਂ ਪੇੜੇ ਤਿਆਰ ਕੀਤੇ, ਸਾਰੇ ਦੇ ਉੱਪਰ ਆਪਾਂ ਲਗਾ ਦਾਂਗੇ ਡਰਾਈ ਫਰੂਟ। ਆਹ ਦੇਖੋ ਜੀ, ਪਨੀਰ ਦੀ ਮਠਿਆਈ ਬਣ ਕੇ ਤਿਆਰ ਹੈ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਆਹ ਦੇਖੋ, ਇਹਨੂੰ ਹੁਣ ਆਪਾਂ ਤੋੜ ਕੇ ਚੈੱਕ ਕਰ ਲੈਂਦੇ ਹਾਂ। ਇੱਧਰ ਦੇਖੋ, ਬਹੁਤ ਹੀ ਜ਼ਿਆਦਾ ਸੌਫਟ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।